ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੇਟ ਸਿਆਪਾ ਭਗਵੰਤ।
ਕਿਹੜੀ ਗੱਲ ਯਾਰ, ਆਪਾਂ ਦੁਖੀ ਨਹੀਂ? ਆਪਾਂ ਵੀ ਦੁਖੀ ਆ। ਪਾਣੀ ਪੀ ਕੇ ਦਿਖਾਓ ਤੁਸੀਂ ਜਿਹੜਾ ਆਪਾਂ ਪੀਂਦੇ ਆ, ਫਿਰ ਤੁਹਾਨੂੰ ਪਤਾ ਲੱਗਾ ਕਿਹੜੀ ਪੀਂਦੇ ਆ। ਨਹੀਂ ਗੱਲ ਕਰਦਾ ਤੇਰੇ ਨਾਲ। ਤੂੰ ਇਹ ਕੀ ਕੀਤਾ? ਮੈਂ ਉਹ ਅੱਗੇ ਕੱਢਿਆ ਹੋਇਆ, ਨਹੀਂ ਜਾਂਦੀ ਗੱਡੀ ਅੱਬੀ। ਕੀ ਲੈ ਉਹ ਗੱਡੀ ਕਿੱਦਾਂ ਸੁੱਟੀ ਤੁਸੀਂ ਥੱਲੇ? ਕਿਉਂ ਭਾਈ, ਖਰਾਬ ਕਿਉਂ? ਓਏ ਪਾਣੀ ਲੈ ਕੇ ਆਓ ਯਾਰ ਪੀਣ ਵਾਲਾ ਨੂੰ, ਪਿਲਾ ਪਹਿਲੇ ਪਾਣੀ ਭਰਾ ਨੂੰ। ਭਰਾ ਪੀਊਗਾ ਪਾਣੀ ਫਿਰ ਜਿੱਦਾਂ ਮਰਜ਼ੀ ਗੱਡੀ ਜਾਂਦੇ।
ਤੈਨੂੰ ਅਕਲ ਨਹੀਂ ਹੈਗੀ?
ਉਹ ਕੀ ਕੀਤਾ? ਗਾਲਾਂ ਕੱਢਦਾ, ਕੀ ਕੀਤਾ?
ਠੀਕ ਹੈ, ਗੱਡੀ ਕਿੱਥੇ?
ਐਨੇ ਨੂੰ ਲੇਟ ਨੂੰ ਸੁੱਟੀ ਗੱਡੀ।
ਨਗਰ ਨਿਗਮ ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ।
ਨਿਗਮ ਦੇ ਬਾਹਰ ਧਰਨਾ ਲਾਇਆ ਵਾ।
ਮੇਰਾ ਨਾਮ ਦੀਪਕ ਯਾਦਵ ਭਾਈ, ਮੈਂ ਵਾਰਡ ਨੰਬਰ 42 ਤੋਂ। ਆਪਾਂ ਸਾਰੇ ਜਣੇ ਆਏ ਬਸਤੀ ਦਾਨਸ਼ਮੰਦਾ, ਵੱਖ-ਵੱਖ ਏਰੀਏ ਤੋਂ ਆਏ ਸਾਰੇ ਮਹੱਲਿਆਂ ਦੇ ਵਿੱਚੋਂ। ਬਸਤੀ ਦਾਨਸ਼ਮੰਦਾ ਪਿਛਲੇ ਕਾਫੀ ਸਾਲਾਂ ਤੋਂ ਜੋ ਸੀਵਰ ਦੀ ਤੇ ਗੰਦੇ ਪਾਣੀ ਦੀ ਸਮੱਸਿਆ ਹੈ। ਸੀਵਰ ਤੇ ਚਲੋ ਉਹ ਭਰੇ ਹੀ ਰਹਿੰਦੇ ਸਾਰੀ ਜ਼ਿੰਦਗੀ, ਕਦੀ ਸਾਫ਼ ਨਹੀਂ ਹੋਏ, ਨਾ ਹੀ ਕਦੀ ਕਿਸੇ ਨੇ ਸਾਫ਼ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਪਾਣੀ ਵੀ ਆ ਦੇਖੋ ਆਹ ਲਾਂਡ, ਜਿਸ ਨਾਲ ਪਾਣੀ ਨਾਲ ਬੰਦੇ ਨਹਾ ਵੀ ਨਹੀਂ ਸਕਦੇ, ਉਹ ਸਾਨੂੰ ਪੀਣ ਵਾਲਾ ਪਾਣੀ ਮਿਲਦਾ। ਨਗਰ ਕਮਿਸ਼ਨਰ ਸਾਹਿਬ ਜਿਹੜੇ ਆਪਣੇ ਕਮਿਸ਼ਨਰ ਸਾਹਿਬ ਹੈ, ਮੈਂ ਕਹਿੰਦਾ ਇਹਨਾਂ ਤੋਂ ਜ਼ਿਆਦਾ ਬੇਸ਼ਰਮ ਬੰਦਾ ਜ਼ਿੰਦਗੀ 'ਚ ਅਸੀਂ ਦੇਖਿਆ ਨਹੀਂਗਾ। ਇੰਨੀਆਂ ਕੰਪਲੇਂਟਾਂ ਦਿੱਤੀਆਂ, 3-4 ਦਿਨ ਪਹਿਲਾਂ ਅਸੀਂ ਪੋਸਟ ਪਾਈ ਸੀ ਅੰਬੇਦਕਰ ਸੈਨਾ ਦੇ ਮਾਧਿਅਮ ਤੋਂ ਕਿ ਅਸੀਂ ਮੰਗਲਵਾਰ ਨੂੰ ਸਵੇਰ ਤੇ ਇੱਥੇ ਕੰਪਨੀ ਵਿੱਚ ਉਹ ਧਰਨਾ ਲਾਵਾਂਗੇ। ਕਮਿਸ਼ਨਰ ਸਾਹਿਬ ਨੇ, ਜੇਈ ਸਾਹਿਬ ਨੇ, ਐਕਸੀਅਨ ਸਾਹਿਬ ਨੇ ਇੱਕ ਵਾਰੀ ਸਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਹਾਨੂੰ ਕੀ ਪਰੇਸ਼ਾਨੀ ਹੈ, ਤੁਸੀਂ ਧਰਨਾ ਕਿਉਂ ਲਾਣਾ ਚਾਹੁੰਦੇ ਹੋ। 48, 47, 48 ਡਿਗਰੀ ਤੁਹਾਨੂੰ ਪਤਾ ਤਾਪਮਾਨ ਹੈ, ਇੰਨਾ ਬੁਰਾ ਹਾਲ ਹੈ। ਆ ਮਾਵਾਂ ਭੈਣਾਂ ਜਿਨ੍ਹਾਂ ਕੋਲ ਤੁਰ ਵੀ ਨਹੀਂ ਹੁੰਦਾ, ਵਿਚਾਰੇ ਬੈਠੇ ਨੇ। ਇੰਨਾ ਪਾਣੀ ਦਾ ਬੁਰਾ ਹਾਲ ਆ। ਆਹ ਦੇਖੋ ਗੰਦਾ ਪਾਣੀ, ਆਹ ਛੋਟਾ ਜਿਹਾ ਬੱਚਾ, ਇਹਦਾ ਕੀ ਕਸੂਰ ਹੈ? ਕੈਂਸਰ ਹੋ ਗਿਆ ਇਹਨੂੰ ਵਿਚਾਰੇ ਨੂੰ। ਇਹ ਬੱਚੇ ਨੂੰ ਕੈਂਸਰ ਹੋ ਗਿਆ, ਦੇਸ਼ ਦਾ ਭਵਿੱਖ ਹੈ। ਕੀ ਪਤਾ ਨੇ ਵੱਡਾ ਹੋ ਕੇ ਤਹਿਸੀਲਦਾਰ ਬਣਨਾ, ਕਲੈਕਟਰ ਬਣਨਾ, ਡੀਸੀ ਬਣਨਾ, ਕਮਿਸ਼ਨਰ ਬਣਨਾ, ਕਿਹੜਾ ਮੰਤਰੀ ਬਣਨਾ। ਇਹਦਾ ਹੁਣ ਹੱਕ, ਇਹਨੂੰ ਇਨਸਾਫ ਕੌਣ ਦਵਾਏਗਾ?
ਜਿੱਦਾਂ ਤੁਸੀਂ ਕਹਿੰਦੇ ਕਾਫੀ ਦੇਰ ਦੀ ਸਮੱਸਿਆ, ਸਾਡੇ ਏਰੀਆ 'ਚ ਇਲੈਕਸ਼ਨ ਵੀ ਹੋਏ ਆ, ਹੁਣ ਇਲੈਕਸ਼ਨ ਫੇਰ ਹੋ ਰਹੇ ਉਸ ਏਰੀਆ 'ਚ। ਤੁਹਾਨੂੰ ਕੀ ਲੱਗਦਾ ਕਿ ਕੋਈ ਜਿਹੜਾ ਵੀ ਉਮੀਦਵਾਰ ਖੜਾ ਹੋ ਰਿਹਾ, ਸਾਡੀ ਸਮੱਸਿਆ ਹੱਲ ਕਰੂਗਾ?
ਸਾਡੀ ਸਮੱਸਿਆ ਅੱਜ ਤੱਕ ਕਿਸੇ ਨੇ ਹੱਲ ਨਹੀਂ ਕੀਤੀ, ਸਾਰੇ ਬੇਸ਼ਰਮ ਨੇ।
ਸਾਡੀ ਸਮੱਸਿਆ ਹੱਲ ਕਿਸੇ ਨੇ ਨਹੀਂ ਕੀਤੀ। ਅਸੀਂ ਜਿੰਨੇ ਬੰਦੇ ਇੱਥੇ ਬੈਠੇ ਦੇ ਨੇ, ਸ਼ਾਮਿਲ ਆ ਜਾਣੋ, ਜਿੰਨੇ ਬੰਦੇ ਇੱਥੇ ਬੈਠੇ ਦੇ ਨੇ, ਜਾਂ ਤੇ ਉਹੀ ਗੰਦਾ ਪਾਣੀ ਪੀ ਰਹੇ ਨੇ, ਕੁਝ ਬੰਦੇ ਜਿਹੜੇ ਮਤਲਬ ਕਿ ਵਾਟਰ ਕੂਲਰ ਦੂਰੋਂ ਦੂਰੋਂ ਪਿੰਡਾਂ ਤੋਂ ਭਰ ਕੇ ਰੋਜ਼ ਪਾਣੀ ਦਾ ਲਿਆ ਰਹੇ ਨੇ, ਉਹ ਪਾਣੀ ਯੂਜ਼ ਕਰਨ ਦੇ, ਪਾਣੀ ਪੀਣ ਦੇ ਲਾਇਕ ਹੈ ਨਹੀਂਗਾ।
ਜਿਹੜਾ ਇਲੈਕਸ਼ਨ ਹੈ 10 ਜੁਲਾਈ ਨੂੰ, ਤੁਸੀਂ ਵੋਟਾਂ ਪਾਓਗੇ ਆਪਣੇ ਜਿਹੜੇ ਏਰੀਆ ਦੇ ਲੋਕੀ ਹੈ?
ਅਸੀਂ ਵੋਟਾਂ ਕਿਸੇ ਨੂੰ ਪਾਣੀਆਂ ਨਹੀਂ। ਤੁਸੀਂ ਕਹਿੰਦੇ ਕਿਸੇ ਕੈਂਡੀਡੇਟ ਨੂੰ, ਅਸੀਂ ਕਿਸੇ ਨੂੰ ਨਹੀਂ ਪਾਣੀਆਂ ਵੋਟਾਂ। ਅਸੀਂ ਮਹੱਲੇ ਦੇ ਵਿੱਚ ਬੜੇ ਵੱਡੇ ਵੱਡੇ ਪੋਸਟਰ ਲਾਣੇ ਕਿ ਸਾਡੇ ਮਹੱਲੇ ਦੇ ਵਿੱਚ ਕਿਸੇ ਵੀ ਸਰਕਾਰ ਦਾ ਕੈਂਡੀਡੇਟ ਨਾ ਆਵੇ।
ਮੈਡਮ ਆਪਣਾ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਨਿਊ ਸ਼ਿਵਾਜੀ ਨਗਰ।
ਕੀ ਕਾਰਨ ਕੀ ਤੁਸੀਂ ਇਹ ਧਰਨੇ ਤੇ ਆਏ ਇੱਥੇ?
ਇਹ ਬੱਚਾ ਨਾ ਸ਼ੁਰੂ ਤੋਂ ਹੀ ਬਿਮਾਰ ਹੋਣ ਡਿਆ ਇਹਦਾ ਪਾਣੀ ਕਰਕੇ। ਸ਼ੁਰੂ ਤੋਂ ਮਤਲਬ ਬਿਮਾਰ ਹੀ ਰਹਿੰਦਾ ਜਦੋਂ ਦਾ ਹੋਏ ਦਾ ਹਨਾ।
ਅੱਛਾ ਜੀ।
ਤੇ ਮਤਲਬ ਪਾਣੀ ਕਰਕੇ ਹੀ ਹੈ। ਦੁੱਧ ਵੀ ਇਹਦਾ ਨਾ ਅਲੱਗ ਸੇ ਪੀਂਦਾ ਹਨਾ, ਮਤਲਬ ਪਾਣੀ ਮਿਲਾ ਕੇ ਦਿੰਦੇ ਸ਼ੁਰੂ ਤੋਂ, ਮਤਲਬ ਪੋਟੀਆਂ ਉਲਟੀਆਂ ਦਾ ਹੋਣ ਲੱਗੀ ਸੀ। ਤੇ ਜਿੱਦਾਂ 4 ਸਾਲ ਦਾ ਹੋਇਆ, ਉਹਦੇ ਬਾਅਦ ਜਿੱਦਾਂ ਨਾ ਇਹਨੂੰ ਨਾ ਬਲੱਡ ਘਟਣ ਦੀ ਸਮੱਸਿਆ ਆ ਗਈ।
ਅੱਛਾ ਜੀ।
ਫਿਰ ਆਪਾਂ ਇੱਧਰ ਸਾਰੇ ਹਸਪੀਟਲ ਲੈ ਕੇ ਗਏ, ਪਰ ਕੋਈ ਮਤਲਬ ਉਹ ਨਹੀਂ ਹੋਇਆ ਹਨਾ। ਪਾਣੀ ਹੁਣ ਵੀ ਜਿੱਦਾਂ ਘਰ ਪਾਣੀ ਗੰਦਾ ਹੀ ਆਣ ਡਿਆ, ਹੁਣ ਮੇਰਾ ਬੱਚਾ ਬਿਮਾਰ ਹੀ ਹੈ। ਫਿਰ ਸਾਨੂੰ ਪਤਾ ਲੱਗਿਆ ਇਹਦੇ ਸਾਲ ਕੁ ਹੋ ਗਿਆ, ਸਾਨੂੰ ਪਤਾ ਲੱਗਿਆ ਇਹਦਾ ਬਲੱਡ ਕੈਂਸਰ ਹੈ ਬੱਚੇ ਨੂੰ।
ਇੱਕ ਮਿੰਟ।
ਫਿਰ ਬੱਚੇ ਨਾ ਮੇਰੇ ਜ਼ਿਆਦਾ ਸੀਰੀਅਸ ਹੋ ਗਿਆ। ਫਿਰ ਆਪਾਂ ਫਰੀਦਕੋਟ ਲੈ ਕੇ ਗਏ, ਉੱਥੋਂ ਨਾ ਰੈਫਰ ਕੀਤਾ, 2 ਗ੍ਰਾਮ ਬਲੱਡ ਰਹਿ ਗਿਆ ਬੱਚੇ 'ਚ। ਆਪਾਂ ਪੀਜੀਆਈ 8 ਮਹੀਨੇ ਰਹੇ ਆ ਬੱਚੇ ਨੂੰ ਲੈ ਕੇ ਹਨਾ। ਹੁਣ ਘਰ ਆਇਆ, ਹੁਣ ਵੀ ਪਾਣੀ ਦੀ ਸਮੱਸਿਆ ਹੈ।
ਬੱਚੇ ਦੀ ਏਜ ਕਿੰਨੀ ਹੈ?
ਹੁਣ 5 ਸਾਲ ਦਾ ਹੋਇਆ।
ਇਹਨੂੰ ਕੈਂਸਰ ਕਦੋਂ ਹੋਇਆ?
ਹੁਣ ਸਾਲ ਕੁ ਹੋ ਗਿਆ, 4 ਸਾਲ ਦਾ ਜਦ ਕੈਂਸਰ ਹੋਇਆ ਇਹਨੂੰ।
ਤੁਸੀਂ ਸਾਰੇ ਹਸਪੀਟਲਾਂ 'ਚ ਘੁੰਮ ਲਿਆ?
ਹਾਂਜੀ।
ਡਾਕਟਰ ਕੀ ਕਹਿ ਰਹੇ ਹੈ?
ਡਾਕਟਰ ਇਲਾਜ ਕਰਨ ਡਿਆ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਮਤਲਬ ਇਲਾਜ ਕਰਨ ਡਿਆ, ਇਹ ਠੀਕ ਹੋਏਗਾ ਠੀਕ, ਇਹ ਨਹੀਂ ਹੈ ਪਤਾ ਠੀਕ ਹੋਣਾ ਜਾਂ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਗੰਦੇ ਪਾਣੀ ਦੀ ਸਮੱਸਿਆ ਕਰਕੇ ਹੀ ਇਹਨੂੰ ਕੈਂਸਰ?
ਹਾਂਜੀ, ਹੁਣ ਵੀ ਜਿੱਦਾਂ ਛੁੱਟੀ ਮਿਲੀ ਦੀ ਘਰ ਆਇਆ ਤਾਂ ਵੀ ਬਿਮਾਰ ਰਹਿੰਦਾ, ਦੋ ਦੋ ਹਫ਼ਤੇ ਬਾਅਦ ਪੀਜੀਆਈ ਜਾਣਾ ਪੈਂਦਾ ਸਾਨੂੰ। ਪਾਣੀ ਸਾਫ਼ ਆਉਂਦਾ ਹੀ ਨਹੀਂ ਹੈ, ਗੰਦਾ ਪਾਣੀ ਆਉਣ ਡਿਆ, ਗੁੜੀਆ ਵੀ ਬਿਮਾਰ ਰਹਿੰਦੀ ਸਾਡੀ।
ਪਾਣੀ ਦੀ ਸਮੱਸਿਆ ਕਰਕੇ ਹੀ ਹੋਇਆ ਹੈ?
ਹਾਂਜੀ, ਪਾਣੀ ਦੀ ਸਮੱਸਿਆ ਕਰਕੇ ਹੀ, ਗੰਦੇ ਪਾਣੀ ਦੀ ਸਮੱਸਿਆ ਬੜੀ ਜ਼ਿਆਦਾ ਇੱਥੇ।
ਠੀਕ।
ਹਾਂਜੀ।